ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjabi JK24x7। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਹਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਸੰਤ ਪ੍ਰੇਮਾਨੰਦ ਮਹਾਰਾਜ ਜੀ ਦੀ ਜੋ ਹੈ ਕਿ ਸਿਹਤ ਨੂੰ ਲੈ ਕੇ ਖਬਰਾਂ ਚੱਲ ਰਹੀਆਂ ਹਨ, ਅਪਡੇਟ ਆ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਸ ਵਕਤ ਜੋ ਹੈ ਕਿ ਉਹਨਾਂ ਦੇ ਜੋ ਦੋਨੋਂ ਗੁਰਦੇ ਹਨ ਖਰਾਬ ਹਨ, ਡਾਇਲਿਸਿਸ ਹੋ ਰਹੇ ਹਨ ਅਤੇ ਇਸ ਨੂੰ ਲੈ ਕੇ ਉਹਨਾਂ ਨੂੰ ਪਿਆਰ ਕਰਨ ਵਾਲੇ ਉਹਨਾਂ ਦੇ ਸ਼ਿਕਸ਼ਕ, ਉਹਨਾਂ ਦੇ ਜੋ ਲੋਕ ਜੋ ਉਹਨਾਂ ਦੀਆਂ ਵਿਚਾਰਾਂ ਨੂੰ ਸੁਣਦੇ ਹਨ, ਉਹਨਾਂ ਨੂੰ ਪਿਆਰ ਕਰਦੇ ਹਨ, ਉਹਨਾਂ ਲਈ ਦੁਆਵਾਂ ਕਰ ਰਹੇ ਹਨ, ਪ੍ਰਾਰਥਨਾਵਾਂ ਕਰ ਰਹੇ ਉਹਨਾਂ ਦੀ ਸਿਹਤ ਨੂੰ ਲੈ ਕੇ, ਕਿਉਂਕਿ ਜੋ ਉਹਨਾਂ ਨੂੰ ਪਿਆਰ ਕਰਨ ਵਾਲੇ ਲੋਕ ਹਨ ਉਹ ਉਹਨਾਂ ਲਈ ਇਸ ਵਕਤ ਦੁਆਵਾਂ ਕਰ ਰਹੇ ਹਨ, ਕਿਉਂਕਿ ਉਹਨਾਂ ਦੀ ਸਿਹਤ ਨੂੰ ਲੈ ਕੇ ਉਹ ਚਿੰਤਤ ਹਨ। ਉਹ ਚਾਹੁੰਦੇ ਹਨ ਕਿ ਜਲਦ ਤੋਂ ਜਲਦ ਜੋ ਸੰਤ ਜੀ ਹਨ ਠੀਕ ਹੋ ਜਾਵਣ ਅਤੇ ਇਸ ਦੇ ਨਾਲ ਹੀ ਹਰ ਵਰਗ ਦੇ ਲੋਕ ਉਹਨਾਂ ਨੂੰ ਚਾਹੁੰਦੇ ਹਨ ਅਤੇ ਹਰ ਇੱਕ ਵਰਗ ਦੇ ਲੋਕ ਇਸ ਸਮੇਂ ਉਹਨਾਂ ਲਈ ਅਰਦਾਸਾਂ ਦੁਆਵਾਂ ਕਰ ਰਿਹਾ। ਤੇ ਇਸੇ ਦੀ ਇੱਕ ਮਿਸਾਲ ਸਾਨੂੰ ਉੱਤਰ ਪ੍ਰਦੇਸ਼ ਦੇ ਲਖਨਊ ਵਿੱਚ ਮਨੁੱਖਤਾ ਅਤੇ ਭਾਈਚਾਰੇ ਦੀ ਇੱਕ ਮਿਸਾਲ ਵੇਖਣ ਨੂੰ ਮਿਲੀ, ਜਿੱਥੇ ਜੋ ਮੁਸਲਿਮ ਭਾਈਚਾਰੇ ਦੇ ਮੈਂਬਰਾਂ ਵੱਲੋਂ ਜੀ ਮੰਗਲਵਾਰ ਨੂੰ ਪ੍ਰੇਮਾਨੰਦ ਮਹਾਰਾਜ ਜੀ ਦੇ ਜਲਦ ਸਿਹਤਯਾਬੀ ਅਤੇ ਲਈ ਅਰਦਾਸ ਕੀਤੀ ਗਈ ਅਤੇ ਦਾਦਾ ਮੀਆਂ ਦਰਗਾਹ ਤੇ ਚਾਦਰ ਵੀ ਚੜਾਈ ਗਈ ਅਤੇ ਇਸ ਮੌਕੇ ਵੱਡੀ ਗਿਣਤੀ ਵਿੱਚ ਹਿੰਦੂ ਅਤੇ ਮੁਸਲਿਮ ਭਾਈਚਾਰੇ ਦੇ ਲੋਕ ਜੋ ਇਕੱਠੇ ਹੋਏ ਅਤੇ ਉਹਨਾਂ ਨੇ ਮਿਲ ਕੇ ਜੋ ਸੰਤ ਪ੍ਰੇਮਾਨੰਦ ਮਹਾਰਾਜ ਜੀ ਲਈ ਦੀ ਸਿਹਤ ਨੂੰ ਲੈ ਕੇ ਅਰਦਾਸਾਂ ਕੀਤੀਆਂ। ਤੁਹਾਨੂੰ ਜਿਵੇਂ ਸਭ ਨੂੰ ਪਤਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਇਸ ਵਕਤ ਜੋ ਹੈ ਕਿ ਸੰਤ ਪ੍ਰੇਮਾਨੰਦ ਮਹਾਰਾਜ ਜੀ ਜੋ ਵਰਿੰਦਾਵਨ ਦੇ ਸੰਤ ਹਨ, ਉਹ ਕਾਫੀ ਲੰਬੇ ਉਹਨਾਂ ਦੇ ਗੁਰਦੇ ਹਨ ਖਰਾਬ ਹੋ ਚੁੱਕੇ ਹਨ ਅਤੇ ਜਿਸ ਨਾਲ ਉਹ ਪੀੜਤ ਹਨ। ਇਸ ਦੇ ਨਾਲ ਹੀ ਲੋਕਾਂ ਵਿੱਚ ਜੋ ਉਹਨਾਂ ਲਈ ਪਿਆਰ ਹੈ, ਉਸ ਦੇ ਨਾਲ ਜੋ ਸੈਲੀਬ੍ਰਿਟੀਜ਼ ਹਨ ਉਹ ਵੀ ਉਹਨਾਂ ਨਾਲ ਬਹੁਤ ਪਿਆਰ ਕਰਦੇ ਹਨ। ਅਤੇ ਇਸ ਮੌਕੇ ਜੋ ਦੱਸਿਆ ਜਾ ਰਿਹਾ ਹੈ ਕਿ ਅਦਾਕਾਰ ਏਜਾਜ਼ ਖਾਨ ਵੱਲੋਂ ਵੀ ਉਹਨਾਂ ਨੂੰ ਜੋ ਹੈ ਕਿ ਆਪਣੀ ਜੋ ਦਾ ਕਹਿਣਾ ਹੈ ਕਿ ਜਨਤਕ ਤੌਰ ਤੇ ਹੀ ਵਰਿੰਦਾਵਨ ਸਥਿਤ ਸੰਤ Premanand ji Maharaj ਨੂੰ ਉਹ ਆਪਣਾ ਗੁਰਦਾ ਦਾਨ ਕਰਨ ਦੀ ਜੋ ਇੱਛਾ ਪ੍ਰਗਟ ਕੀਤੀ ਹੈ। ਉਹਨਾਂ ਵੱਲੋਂ ਇਸ ਸਮੇਂ ਪੂਰੀ ਤਰ੍ਹਾਂ ਗੁਰਦੇ ਉਹਨਾਂ ਦੇ ਜੋ ਫੇਲ ਹੋ ਚੁੱਕੇ ਹਨ, ਗੁਰਦੇ ਫੇਲ ਹੋਣ ਤੋਂ ਜੋ ਪੀੜਤ ਹਨ ਇਸ ਵਕਤ ਸੰਤ ਜੀ। ਅਤੇ ਮੰਗਲਵਾਰ ਨੂੰ ਇੰਸਟਾਗ੍ਰਾਮ ਤੇ ਇੱਕ ਭਾਵਨਾਤਮਕ ਵੀਡੀਓ ਸਾਂਝਾ ਕਰਦੇ ਹੋਏ ਏਜਾਜ਼ ਖਾਨ ਨੇ ਆਪਣੇ ਪੈਰੋਕਾਰਾਂ ਨੂੰ ਅਧਿਆਤਮਿਕ ਗੁਰੂ ਦੀ ਤੰਦਰੁਸਤੀ ਲਈ ਪ੍ਰਾਰਥਨਾ ਕਰਨ ਦੀ ਅਪੀਲ ਕੀਤੀ ਅਤੇ ਕਿਹਾ ਹੈ ਕਿ ਜੇ ਡਾਕਟਰੀ ਤੌਰ ਤੇ ਵੀ ਸੰਭਵ ਹੋਵੇ ਤਾਂ ਉਹ ਯੋਗਦਾਨ ਪਾਉਣ ਲਈ ਤਿਆਰ ਹਨ। ਅਤੇ ਇਸ ਤੁਹਾਨੂੰ ਦੱਸ ਦਈਏ ਕਿ ਇੱਕ ਵੀਡੀਓ ਰਾਹੀਂ ਜੋ ਏਜਾਜ਼ ਖਾਨ ਵੱਲੋਂ ਜੋ ਪ੍ਰੇਮਾਨੰਦ ਮਹਾਰਾਜ ਲਈ ਜੋ ਹੈ ਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹ ਆਪਣਾ ਇੱਕ ਗੁਰਦਾ ਦੇਣ ਲਈ ਤਿਆਰ ਹਨ, ਕਿਉਂਕਿ ਉਹਨਾਂ ਲਈ ਵੀ ਜੋ ਏਜਾਜ਼ ਖਾਨ ਦੇ ਮਨ ਵਿੱਚ ਪ੍ਰੇਮਾਨੰਦ ਮਹਾਰਾਜ ਲਈ ਜੋ ਹੈ ਕਿ ਇੱਕ ਪ੍ਰੇਮ ਭਾਵਨਾ ਹੈ। ਅਤੇ ਇਸ ਦੇ ਲਈ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪ੍ਰੇਮਾਨੰਦ ਜੀ ਇੱਕ ਅਜਿਹੇ ਵਿਅਕਤੀ ਹਨ ਜਿਨ੍ਹਾਂ ਨੇ ਕਦੇ ਵੀ ਕਿਸੇ ਧਰਮ ਵਿਰੁੱਧ ਨਹੀਂ ਬੋਲਿਆ, ਕਦੇ ਵੀ ਕਿਸੇ ਨੂੰ ਨਹੀਂ ਭੜਕਾਇਆ। ਮੈਂ ਉਹਨਾਂ ਨੂੰ ਮਿਲਣ ਦੀ ਇੱਛਾ ਰੱਖਦਾ ਹਾਂ ਤੇ ਜੇਕਰ ਮੇਰੀਆਂ ਗੁਰੂ ਦੇ ਮੇਲ ਖਾਂਦੀ ਹਨ ਤਾਂ ਮੈਂ ਆਪਣਾ ਇੱਕ ਗੁਰਦਾ ਉਹਨਾਂ ਨੂੰ ਦਾਨ ਕਰਨਾ ਚਾਹਾਂਗਾ। ਅਤੇ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਪ੍ਰੇਮਾਨੰਦ ਮਹਾਰਾਜ ਜੀ ਨੂੰ ਕਈ ਸ਼ਰਧਾਲੂਆਂ ਵੱਲੋਂ ਆਪਣਾ ਗੁਰਦਾ ਦੇਣ ਦੀ ਵੀ ਗੱਲ ਪੇਸ਼ਕਸ਼ ਕੀਤੀ ਗਈ ਹੈ, ਪਰ ਹਾਲਾਂਕਿ ਹੁਣ ਤੱਕ ਉਹਨਾਂ ਨੂੰ ਨੁਕਰਾ ਚੁੱਕੇ ਹਨ।
ਅਤੇ ਇਸ ਤੋਂ ਪਹਿਲਾਂ ਅਦਾਕਾਰਾ ਸ਼ਿਲਪਾ ਸ਼ੈਟੀ ਦੇ ਪਤੀ ਰਾਜ ਕੁੰਦਰਾ ਨੇ ਵੀ ਸੰਤ ਜੀ ਨੂੰ ਆਪਣਾ ਗੁਰਦਾ ਦਾਨ ਕਰਨ ਦੀ ਜੋ ਇੱਛਾ ਪ੍ਰਗਟਾਈ ਸੀ। ਸਤਿਕਾਰਯੋਗ ਹਿੰਦੂ ਸੰਤ ਹਾਲ ਵਿੱਚ ਹੀ ਆਪਣੀ ਵਿਗੜਦੀ ਸਿਹਤ ਕਾਰਨ ਖਬਰਾਂ ਵਿੱਚ ਇਸ ਵਕਤ ਰਹਿ ਰਹੇ ਹਨ ਅਤੇ ਹਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਸ ਵਕਤ ਸੰਤ ਪ੍ਰੇਮਾਨੰਦ ਮਹਾਰਾਜ ਜੀ ਦੀਆਂ ਜੋ ਖਬਰਾਂ ਚੱਲ ਰਹੀਆਂ ਉਹਨਾਂ ਦੀ ਸਿਹਤ ਨੂੰ ਲੈ ਕੇ, ਇਸ ਵਕਤ ਸਾਰਾ ਹੀ ਸਮਾਜ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਤ ਹੈ, ਦੁਆਵਾਂ ਕਰ ਰਹੇ ਕਿ ਜਲਦ ਤੋਂ ਜਲਦ ਜੋ ਸੰਤ ਪ੍ਰੇਮਾਨੰਦ ਮਹਾਰਾਜ ਜੀ ਜਲਦ ਠੀਕ ਹੋ ਕੇ ਲੋਕਾਂ ਵਿੱਚ ਵਾਪਸ ਵਿਚਰਨ ਅਤੇ ਆਪਣੇ ਜੋ ਵਿਚਾਰ ਹਨ ਲੋਕਾਂ ਨੂੰ ਸਾਂਝੇ ਕਰਨ। ਪਰ ਫਿਲਹਾਲ ਇਸ ਵਕਤ ਦੀ ਜੋ ਅਪਡੇਟ ਹੈ ਕਿ ਉਹਨਾਂ ਦੀ ਸਿਹਤ ਨੂੰ ਲੈ ਕੇ ਹਰ ਇੱਕ ਧਰਮ, ਮੁਸਲਿਮ ਹੋਏ, ਹਿੰਦੂ ਹੋਏ, ਸਭ ਉਹਨਾਂ ਨੂੰ ਲੈ ਕੇ ਜੋ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਤ ਹੈ ਤੇ ਉਹਨਾਂ ਵੱਲੋਂ ਉਹਨਾਂ ਦੀ ਸਿਹਤ ਨੂੰ ਲੈ ਕੇ ਅਰਦਾਸਾਂ ਅਤੇ ਦੁਆਵਾਂ ਕੀਤੀਆਂ ਜਾ ਰਹੀਆਂ ਹਨ। ਅਸੀਂ ਵੀ ਚਾਹੁੰਦੇ ਹਾਂ ਕਿ ਸਾਰੇ ਦਰਸ਼ਕ ਉਹਨਾਂ ਦੀ ਸਿਹਤ ਨੂੰ ਲੈ ਕੇ ਉਹਨਾਂ ਤੇ ਕਮੈਂਟ ਸੈਕਸ਼ਨ ਵਿੱਚ ਉਹਨਾਂ ਲਈ ਦੁਆ ਜ਼ਰੂਰ ਕਰਨ ਕਿ ਜਲਦ ਤੋਂ ਜਲਦ ਜੋ ਵਰਿੰਦਾਵਨ ਦੇ ਸੰਤ ਪ੍ਰੇਮਾਨੰਦ ਮਹਾਰਾਜ ਜੀ ਜਲਦੀ ਠੀਕ ਹੋ ਕੇ ਵਾਪਸ ਲੋਕਾਂ ਵਿੱਚ ਵਿਚਰਨ ਅਤੇ ਆਪਣੇ ਵਿਚਾਰ ਲੋਕਾਂ ਨੂੰ ਦੇਣ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ। ਮੈਨੂੰ ਲਾਈਕ, ਕਮੈਂਟ, ਫਾਲੋ, ਸਬਸਕ੍ਰਾਈਬ ਅਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ।